ਕੋਟਲਾ ਤੋਂ ਵਿਧਾਇਕ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਛਵੀ, ਅੱਜ ਹਰ ਕੋਈ ਉਸ ਛਵੀ ਬਾਰੇ ਗੱਲ ਕਰਦਾ ਨਜ਼ਰ ਆ ਰਿਹਾ, ਉਸ ਨੂੰ ਪਿਆਰ ਕਰਦਾ ਨਜ਼ਰ ਆ ਰਿਹਾ, ਸ਼ਰਧਾਂਜਲੀ ਦਿੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਕਿਹਾ ਜਾਂਦਾ ਹੈ ਕਿ ਡਾਕਟਰ ਮਨਮੋਹਨ ਸਿੰਘ ਉਹ ਲੀਡਰ ਸੀ ਜਿਹੜੇ ਹਰ ਇੱਕ ਪਾਰਟੀ ਦੇ ਲੀਡਰ ਸੀ, ਕਿਸੇ ਕਿਸੇ ਨਾਲ ਕਦੇ ਕੋਈ ਵਿਤਕਰਾ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਨਹੀਂ ਕੀਤਾ ਸੀ। ਜਿਹੜਾ ਵੀ ਉਹਨਾਂ ਦੇ ਕੋਲ ਜਾਂਦਾ ਸੀ, ਉਸ ਦਾ ਕੰਮ ਇਹ ਕਹਿ ਕੇ ਪਹਿਲਾਂ ਕਰਦੇ ਸੀ, ਜੇ ਵਿਰੋਧੀ ਪਾਰਟੀ ਦਾ ਜਾ ਰਿਹਾ, ਕਿ ਤੂੰ ਵਿਰੋਧੀ ਹੈ, ਜੇ ਤੇਰਾ ਕੰਮ ਲੇਟ ਹੋਇਆ ਤੇ ਤੁਸੀਂ ਇਹ ਕਹੋਗੇ ਵੀ ਤੁਹਾਡਾ ਕੰਮ ਟਾਲਿਆ ਜਾ ਰਿਹਾ ਜਾਂ ਰੋਕਿਆ ਜਾ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਅੱਜ ਇੱਥੇ ਪਹੁੰਚੇ ਹੋ, ਇਸ ਅੰਤਿਮ ਯਾਤਰਾ ਦਾ ਵੀ ਤੁਸੀਂ ਹਿੱਸਾ ਬਣੇ ਹੋ।
ਹਾਂ, ਬਿਲਕੁਲ ਜੀ, ਬਿਲਕੁਲ। ਡਾਕਟਰ ਮਨਮੋਹਨ ਸਿੰਘ ਜੀ ਇੱਕ ਬਹੁਤ ਵੱਡੇ ਅਰਥ ਸ਼ਾਸਤਰੀ ਸਨ ਔਰ ਦੇਸ਼ ਦੇ ਬਹੁਤ ਵੱਡੇ ਸੈਕੂਲਰ ਲੀਡਰ ਸਨ। ਡਾਕਟਰ ਸਾਹਿਬ ਜਿੱਥੇ ਸਾਦਗੀ ਔਰ ਇਮਾਨਦਾਰੀ ਦਾ ਇੱਕ ਆਲਾ ਨਮੂਨਾ ਸਨ, ਉਸ ਦੇ ਨਾਲ ਨਾਲ ਡਾਕਟਰ ਸਾਹਿਬ ਦੇਸ਼ ਦੀਆਂ ਸਾਰੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਦੇਸ਼ ਦੇ ਸਮੁੱਚੇ ਲੋਕਾਂ ਦਾ ਕੰਮ ਕਰਦੇ ਸੀ ਔਰ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਡਾਕਟਰ ਸਾਹਿਬ ਪੂਰੀ ਜ਼ਿੰਦਗੀ ਭਰ ਲੱਗੇ ਰਹੇ ਨੇ। ਔਰ ਡਾਕਟਰ ਮਨਮੋਹਨ ਸਿੰਘ ਜੀ, ਮੈਨੂੰ ਯਾਦ ਹੈ ਕਿ ਜਦੋਂ ਪ੍ਰਾਈਮ ਮਿਨਿਸਟਰ ਸੀਗੇ, ਮੈਨੂੰ ਉਹਨਾਂ ਨੇ ਡਿਨਰ 'ਤੇ ਬੁਲਾਇਆ ਸੀ ਅਤੇ ਡਾਕਟਰ ਮਨਮੋਹਨ ਸਿੰਘ ਦਾ ਤਾਲੁਕ ਅੰਮ੍ਰਿਤਸਰ ਸ਼ਹਿਰ ਨਾਲ ਹੈ ਔਰ ਮੈਂ ਅੰਮ੍ਰਿਤਸਰ ਸ਼ਹਿਰ ਵਿਆਹਿਆ ਹੋਇਆ, ਅਤੇ ਮੈਂ ਜਦੋਂ ਹੈਂਡਸ਼ੇਕ ਕੀਤਾ ਤਾਂ ਮੈਂ ਉਦੋਂ ਕਿਹਾ, ਮੈਂ ਡਾਕਟਰ ਸਾਹਿਬ ਦੋ ਹੀ ਰਿਸ਼ਤੇ ਬਣਦੇ ਨੇ, ਸਹੁਰੇ ਦਾ ਅਤੇ ਸਾਲੇ ਦਾ। ਅਤੇ ਉਹ ਪਹਿਲਾ ਮੌਕਾ ਸੀ ਜਦੋਂ ਲੋਕਾਂ ਨੇ ਡਾਕਟਰ ਮਨਮੋਹਨ ਸਿੰਘ ਨੂੰ ਖੁੱਲ੍ਹ ਕੇ ਖੁੱਲ੍ਹ ਕੇ ਹੱਸਦੇ ਹੋਏ ਦੇਖਿਆ ਸੀ। ਔਰ ਮੈਨੂੰ ਯਾਦ ਹੈ ਉਹ ਆਜ ਤੱਕ ਵਾਲਿਆਂ ਨੇ ਉਹ ਕਲਿੱਪ ਜਿਹੜੀ ਸੀ ਉਹ ਕੈਚ ਕੀਤੀ ਔਰ ਸਾਰਾ ਦਿਨ ਉਹ ਚੱਲਦੀ ਰਹੀ ਸੀ। ਕਹਿਣ ਦਾ ਮਤਲਬ ਇਹ ਹੈ ਕਿ ਡਾਕਟਰ ਮਨਮੋਹਨ ਸਿੰਘ ਜੀ ਨੇ ਸਾਡੇ ਭਾਰਤ ਦੇਸ਼ ਨੂੰ ਇੱਕ ਨਵੀਂ ਆਰਥਿਕ ਵਿਵਸਥਾ ਦਿੱਤੀ ਔਰ ਆਰਥਿਕ ਤੌਰ 'ਤੇ ਸਾਡੇ ਦੇਸ਼ ਨੂੰ ਬਹੁਤ ਅਗਾਂਹ ਲੈ ਕੇ ਗਏ, ਅਤੇ ਉਹਨਾਂ ਦੀ ਸੋਚ ਬੜੀ ਦੂਰ ਅੰਦੇਸ਼ੀ ਵਾਲੀ ਸੋਚ ਸੀ, ਬੜੇ ਮਿੱਠ ਬੋਲੜੇ ਸਨ, ਮਿਲਨਸਾਰ ਸਨ ਔਰ ਬਹੁਤ ਹੀ ਉਹਨਾਂ 'ਚ ਨਿਮਾਣਾਪਨ ਔਰ ਸਾਦਗੀ, ਹਿਊਮਿਲਿਟੀ ਸੀ।
ਬਿਲਕੁਲ।
ਔਰ ਇਹਨਾਂ ਖੂਬੀਆਂ ਕਰਕੇ ਅੱਜ ਉਹਨਾਂ ਨੂੰ ਪੂਰਾ ਦੇਸ਼ ਯਾਦ ਕਰ ਰਿਹਾ ਹੈ, ਸ਼ਰਧਾਂਜਲੀ ਭੇਂਟ ਕਰ ਰਿਹਾ ਹੈ। ਮੈਂ ਵੀ ਇੱਥੇ ਹਾਜ਼ਰ ਹੋਇਆ ਹਾਂ ਉਹਨਾਂ ਦੇ ਅੰਤਮ ਦਰਸ਼ਨ ਕਰਨ ਲਈ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ।
ਰਹਿਮਾਨ ਸਾਹਿਬ, ਬਿਲਕੁਲ। ਰਹਿਮਾਨ ਸਾਹਿਬ, ਇੱਕ ਵੱਡਾ ਮਸਲਾ ਬਣਿਆ ਹੋਇਆ ਉਹਨਾਂ ਦਾ ਜਿਹੜਾ ਸੰਸਕਾਰ ਜਿਹੜਾ ਨਿਗਮ ਬੋਧ ਘਾਟ ਦੇ ਵਿੱਚ ਕੀਤਾ ਜਾ ਰਿਹਾ ਹੈ। ਲਗਾਤਾਰ ਮੰਗ ਹੋ ਰਹੀ ਸੀ ਕਿ ਜਾਂ ਤੇ ਸ਼ਕਤੀ ਸਥਲ ਤੇ ਕੀਤਾ ਜਾਏ ਜਾਂ ਵੀਰ ਭੂਮੀ ਤੇ ਉਹਨਾਂ ਦਾ ਸੰਸਕਾਰ ਕੀਤਾ ਜਾਏ, ਸਨਮਾਨ ਦੇਣਾ ਬਣਦਾ ਸੀ। ਕਹਿੰਦੇ ਇੱਕ ਸਮਾਰਕ ਵੀ ਉਹਨਾਂ ਦਾ ਬਣਾਇਆ ਜਾਣਾ ਚਾਹੀਦਾ। ਇਸ ਨੂੰ ਲੈ ਕੇ ਜਿਹੜੇ ਇੱਥੇ ਜਿਹੜੇ ਲੋਕ, ਜਿਹੜੇ ਸਮਰਥਕ ਇਕੱਠੇ ਹੋਏ ਨੇ, ਜਿਹੜੇ ਕਾਂਗਰਸੀ ਲੀਡਰ ਨੇ, ਉਹ ਕਹਿੰਦੇ ਅੱਜ ਸਾਡੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਜ਼ਰੂਰ ਆਹਤ ਹੋਈਆਂ ਨੇ, ਕੇਂਦਰ ਨੇ ਜਿਹੜੀ ਮੰਗ ਨੂੰ ਨਹੀਂ ਮੰਨਿਆ।
ਬਿਲਕੁਲ ਸਹੀ ਗੱਲ ਹੈ ਇਹ। ਡਾਕਟਰ ਸਾਹਿਬ ਦਾ ਜੋ ਕੱਦ ਹੈ, ਜੋ ਉਹਨਾਂ ਦੀ ਬਿਹਤਰੀਨ ਲੀਡਰਸ਼ਿਪ ਹੈ, ਜੋ ਉਹਨਾਂ ਦਾ ਉੱਚਾ ਸਟੇਟਸ ਹੈ ਔਰ ਦਸ ਸਾਲ ਉਹ ਦੇਸ਼ ਦੇ ਪ੍ਰਧਾਨ ਮੰਤਰੀ ਰਹੇ, ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਰਾਜਘਾਟ ਦੇ ਨੇੜੇ ਉਹਨਾਂ ਦਾ ਸੰਸਕਾਰ ਕੀਤਾ ਜਾਣਾ ਚਾਹੀਦਾ ਸੀ। ਮੈਂ ਵੀ ਇਹ ਮੰਗ ਕਰਦਾ ਹਾਂ ਔਰ ਭਾਰਤ ਸਰਕਾਰ ਨੇ ਅਜਿਹਾ ਨਾ ਕਰਕੇ ਨਾ ਕੇਵਲ ਇਹ ਕਾਂਗਰਸ ਵਰਕਰਾਂ ਦੇ ਦਿਲਾਂ ਨੂੰ ਵਰੂੰਧਰਿਆ ਹੈ, ਬਲਕਿ ਲੱਖਾਂ ਕਰੋੜਾਂ ਇਨਸਾਨ ਜਿਹੜੇ ਡਾਕਟਰ ਮਨਮੋਹਨ ਸਿੰਘ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਦੇ ਜਜ਼ਬਾਤ ਨੂੰ ਜਿਹੜਾ ਹੈ ਠੇਸ ਪਹੁੰਚੀ ਹੈ।
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਹਰ ਕੋਈ ਆਪਣੇ ਢੰਗ ਦੇ ਨਾਲ ਡਾਕਟਰ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦੇ ਰਿਹਾ ਔਰ ਸਭ ਦੇ ਮਨ ਦੇ ਵਿੱਚ ਇੱਕ ਹੀ ਟੀਜ਼ ਹੈ ਕਿ ਜਿਹੜਾ ਉਹਨਾਂ ਦਾ ਸੰਸਕਾਰ ਇਸ ਨਿਗਮ ਬੋਧ ਘਾਟ ਦੇ ਵਿੱਚ ਹੋ ਰਿਹਾ, ਇਸ ਨੂੰ ਲੈ ਕੇ ਹਰ ਕੋਈ ਕਹਿ ਰਿਹਾ ਹੈ ਕਿ ਉਹਨਾਂ ਦਾ ਰਾਜਘਾਟ ਦੇ ਵਿੱਚ, ਸ਼ਕਤੀ ਸਥਲ ਦੇ ਵਿੱਚ ਜਾਂ ਵੀਰ ਭੂਮੀ ਦੇ ਵਿੱਚ ਕਿਤੇ ਸੰਸਕਾਰ ਹੋਣਾ ਚਾਹੀਦਾ ਸੀ, ਸਨਮਾਨ ਜਿਹੜਾ ਉਹਨਾਂ ਨੂੰ ਦੇਣਾ ਬਣਦਾ ਸੀ। ਕੇਂਦਰ ਦੀ ਨੀਤੀ ਦੇ ਉੱਪਰ ਜ਼ਰੂਰ ਸਵਾਲ ਚੁੱਕੇ ਜਾ ਰਹੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਇਸ ਮਸਲੇ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰ ਕੀ ਕੁਝ ਪੱਖ ਰੱਖਦਾ ਨਜ਼ਰ ਆਉਂਦਾ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਦਿੱਲੀ।